ਹਾਂਜੀ ਸਰ, ਜਿਹੜੇ ਤਿੰਨ ਹੋਰ ਆਰੋਪੀ ਜਿਹੜੇ ਫੜੇ ਆ, ਇਹ ਕਿਹੜੇ ਅ, ਤਹਿਤ ਫੜੇ ਆ, ਕੀ ਫੜਿਆ ਇਹਨਾਂ ਕੋਲੋਂ?
ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਔਰ ਸਾਡੇ ਐਸਐਸਪੀ ਸਾਹਿਬ ਵੱਲੋਂ ਨਿਰਦੇਸ਼ ਮਿਲੇ ਸੀ ਕਿ ਸੁਬਾਹ ਨੌ ਵਜੇ ਤੋਂ ਜਿਹੜਾ ਉਹ ਇੱਕ ਵਜੇ ਤੱਕ ਨਸ਼ੇ ਨਸ਼ੇ ਦੇ ਤਸਕਰ ਜਿਹੜੇ ਉਹਨਾਂ ਦੇ ਖਿਲਾਫ ਕੋਸ ਆਪਰੇਸ਼ਨ ਤੇ ਜਿਹੜੇ ਨਾਮਜ਼ਦ ਹੋ ਚੁੱਕੇ ਆ ਉਹਨਾਂ ਦੇ ਘਰਾਂ ਦੀਆਂ ਤਲਾਸ਼ੀਆਂ ਜਿਹੜੀਆਂ ਕਰਕੇ ਅਭਿਆਨ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਤਹਿਤ ਸਾਡੀ ਪੁਲਿਸ ਪਾਰਟੀ ਜਿਹੜੀ ਉਹ ਰੁੜਕੀ ਖੁਰਦ ਦੇ ਬਾਈਪਾਸ ਤੇ ਮੌਜੂਦ ਸੀ, ਜਿੱਥੇ ਮੈਂ ਖੁਦ ਹਾਜ਼ਰ ਸੀ ਤੇ ਤਿੰਨ ਜਿਹੜੇ ਨੌਜਵਾਨ ਲੜਕੇ ਇੱਕ ਬਾਈਕ ਤੇ ਸਵਾਰ ਹੋ ਕੇ ਆਏ ਤੇ ਜਿਨ੍ਹਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਉੱਥੇ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਆਪਣੀ ਪੁਲਿਸ ਪਾਰਟੀ ਨੇ ਮੈਂ ਕਾਬੂ ਕੀਤਾ ਤੇ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਮੋਟਰਸਾਈਕਲ ਚਾਲਕ ਡਰਾਈਵਰ ਜਿਹੜਾ ਸੀਗਾ ਉਹ ਮੁਕੇਸ਼ ਕੁਮਾਰ ਉਰਫ ਬਿੱਲਾ ਬਸ ਪੁੱਤਰ ਚੂੜ ਸਿੰਘ ਵਾਸੀ ਚੱਕ ਇਲਾਹੀ ਬਖਸ਼, ਉਹਨੂੰ ਮੋਟਰਸਾਈਕਲ ਨੂੰ ਚਲਾ ਰਿਹਾ ਸੀ ਤੇ ਦੂਸਰਾ ਉਹਦੇ ਪਿੱਛੇ ਪ੍ਰਦੀਪ ਸਿੰਘ ਉਰਫ ਪੱਪੂ ਪੁੱਤਰ ਚਰਨਦਾਸ ਵਾਸੀ ਮਹਿਪੁਰ ਲੱਦਨੀ ਸਵਾਰ ਸੀ ਤੇ ਤੀਸਰਾ ਸਰਬਜੀਤ ਸਿੰਘ ਪੁੱਤਰ ਹਰਜਿੰਦਰਪਾਲ ਸਿੰਘ ਵਾਸੀ ਜਾਨੀਵਾਲ ਥਾਣਾ ਰਾਹੋਂ ਦਾ ਰਹਿਣ ਵਾਲਾ ਦੱਸਿਆ ਉਹਨੇ। ਇਹਨਾਂ ਵੱਲੋਂ ਜੋ ਵੀ ਆ ਜਿਹੜਾ ਸ- ਗੱਭੇ ਬੈਠਾ ਸੀ ਉਸ ਬੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਮੋਟਰਸਾਈਕਲ ਤੋਂ ਉਤਰ ਕੇ ਤੇ ਉਹਨੂੰ ਜਦੋਂ ਅਸੀਂ ਉਹਨੂੰ ਉਹਨੂੰ ਅਹ, ਭੱਜਦੇ ਨੂੰ ਕਾਬੂ ਕੀਤਾ ਤੇ ਉਹਨੇ ਇੱਕ ਲਿਫਾਫਾ ਸੁੱਟਿਆ ਤੇ ਜਿਹਨੂੰ ਅਸੀਂ ਚੈੱਕ ਕੀਤਾ ਤੇ ਜਿਹਦੇ ਵਿੱਚੋਂ ਹੈਰੋਇਨ ਜਿਹੜੀ ਉਹ ਬਰਾਮਦ ਹੋਈ, ਜਿਹਦਾ ਵਜ਼ਨ ਕੀਤਾ ਤੇ ਉਹ ਸੱਤ ਗ੍ਰਾਮ ਹੋਈ।
ਹੋਰ ਕੀ ਫੜਿਆ ਜੀ ਇਹਨਾਂ ਕੋਲੋਂ?
ਇਹਨਾਂ ਦੀ ਸਰਚ ਕੀਤੀ ਆ ਤੇ ਇਹਨਾਂ ਤੋਂ ਮੁਤਲਕਾ ਜਿਹੜਾ ਅਸੀਂ ਮੁਕੱਦਮਾ ਤਫਤੀਸ਼ ਦੌਰਾਨ ਪੁੱਛਗਿੱਛ ਕੀਤੀ ਆ, ਜਿਹੜੇ ਕਿ ਇਹ ਆਪਣੇ ਪਿੰਡਾਂ ਤੋਂ ਅੰਦਰ ਘੁਮਾਓ ਸਾਈਡ ਕਿਸੇ ਵ- ਅਹ ਜਾਣਕਾਰ ਬੰਦੇ ਦੇ ਨਾਲ ਇਹ ਮਿਲ ਕੇ ਉਹ ਜ- ਅੱਗੇ ਸਪਲਾਈ ਦੇਣ ਆਏ ਸੀ।